ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ? ਆਪਣੇ ਹਾਲ ਚਾਲ ਅੱਜ ਇੱਦਾਂ ਨੇ, ਆਪਾਂ ਥੋੜ੍ਹਾ ਖੁਸ਼ ਹਾਂ ਅੱਜ। ਅੱਜ ਖੁਸ਼ੀਆਂ ਪਰ ਭਾਗਾਂ ਵਾਲਾ ਦਿਨ ਆ ਗਿਆ ਅੱਜ। ਉਹ ਕੀ ਆ ਗਿਆ ਭਾਗਾਂ ਵਾਲਾ? ਅੱਜ ਆਪਣਾ ਮੱਕੀ ਦਾ ਪੈਣਾ ਅਚਾਰ। ਘਰਦਿਆਂ ਨੂੰ ਕਰਾਂਗੇ ਫੁੱਲ ਪਰੇਸ਼ਾਨ, ਕਿਉਂਕਿ ਰੋਟੀ ਲਾਉਣਗੇ ਗਰਮੀ ਗੁਰਮੀ 'ਚ। ਅੱਜ ਆਪਾਂ ਪਾਉਣਾ ਅਚਾਰ, ਕਿਉਂਕਿ ਹੁਣ ਜੀਰੀ ਵੀ ਲੇਟ ਹੋ ਰਹੀ ਆ, ਬਹੁਤ ਟਾਈਮ ਹੋ ਗਿਆ। ਲਗਭਗ 90 ਦਿਨਾਂ ਦੀ ਮੱਕੀ ਹੋ ਗਈ ਆਪਣੀ, ਫੁੱਲ ਤਿਆਰ ਹੈ। ਮੀਂਹ ਵੀ ਆਪਣੀ ਮੱਕੀ ਕਰਕੇ ਸਾਰੇ ਪਿੰਡ ਦੇ ਇੱਦਾਂ ਹੀ ਕਹਿੰਦੇ ਨੇ ਮੈਨੂੰ, ਉਹ ਤੂੰ ਪਾ ਲਾ ਅਚਾਰ ਓਏ, ਮੀਂਹ ਪੈ ਜਾਣ ਦੇ। ਸਾਡੇ ਜਮਾਂ ਬਿਲਕੁਲ ਵੀ ਮੀਂਹ ਨਹੀਂ ਪਿਆ। ਲਗਭਗ ਹੋ ਗਏ ਹੋਣਗੇ, ਮਹੀਨਾ ਤਾਂ ਹੋ ਗਿਆ ਹੋਊਗਾ, ਮਹੀਨੇ ਤੋਂ ਉੱਪਰ ਪਿਆ ਹੋਊਗਾ ਮੀਂਹ ਪਏ।
ਕੀ ਹੋਏ ਨੂੰ? ਮੀਂਹ ਪਈ, ਮੀਂਹ ਤਾਂ ਪਿਆ ਹੀ ਨਹੀਂ ਹੁਣ।
ਹਾਂ ਹੈ ਨਾ, ਮਹੀਨੇ ਤੋਂ ਉੱਪਰ ਹੋ ਗਿਆ ਸਾਡੇ ਮੀਂਹ। ਸਾਡੇ ਲਵੇ ਵਾਲੇ ਪਿੰਡਾਂ ਜਿਹੜੇ 2-2 ਕਿਲੋਮੀਟਰ ਦੇ ਪਿੰਡ ਨੇ, ਉੱਥੇ ਫੁੱਲ ਮੀਂਹ। ਉਹ ਰੋਜ਼ ਆ ਕੇ ਮੈਂ ਵੀਰੇ ਤੁਹਾਡੇ ਮੀਂਹ ਪਿਆ ਹੀ ਨਹੀਂ। ਮੈਂ ਕਹਿੰਦਾ ਨਾ, ਸਾਡੀ ਸੁੱਚ ਬੰਦ ਕਰਾਈ ਵੀ ਹੈ ਰੱਬ ਤੋਂ, ਵੀ ਜਿੱਦਣ ਮੈਂ ਅਚਾਰ ਪਾ ਲਿਆ, ਮੈਂ ਕਿਹਾ ਉੱਦਣ ਮੀਂਹ ਪਾਉਣਾ ਸਾਡੇ।
ਨਾ, ਤੁਹਾਨੂੰ ਤਾਂ ਚਾਅ ਚੜਿਆ ਪਿਆ।
ਹਾਂ ਹਾਂ
ਚੱਲ ਚਾਅ ਤਾਂ ਸਾਨੂੰ ਵੀ ਹੈ ਵੀ ਕੰਮ ਨਿਬੜ ਜੂ, ਪਰ ਜੀਰੀ ਲੱਗ ਜੂ, ਪਰ ਇੱਕ ਟੈਨਸ਼ਨ ਵੀ ਹੈ, ਉਹ ਐਵੇਂ ਇੰਨੀਆਂ ਰੋਟੀਆਂ ਪਕਾਉਣੀਆਂ ਪੈਣਗੀਆਂ।
ਹਾਂ। ਇਹ ਅੱਜ ਫਸਣਗੇ ਬੰਦੇ, ਅੱਜ ਇਹਨਾਂ ਦਾ ਹਾਲ ਦੇਖਿਓ, ਮੈਂ ਦਿਖਾਊਂ ਤੁਹਾਨੂੰ ਬੁਰਾ ਹਾਲ ਦੇ।
ਇੱਕ ਤਾਂ ਪਤਾ ਕਿ ਗਰਮੀ ਇੰਨੀ ਆ ਹਨਾ, ਉੱਤੋਂ ਇੰਨੀਆਂ ਰੋਟੀਆਂ, ਹਾਏ ਰੱਬਾ, ਉੱਤੋਂ ਰੋਟੀ ਵੀ ਮੈਨੂੰ ਲੱਗਦਾ ਦੋ ਟਾਈਮ ਦੀ ਹੋਊਗੀ, ਦੁਪਹਿਰ ਦੀ ਵੀ ਹੋਊਗੀ, ਰਾਤ ਦੀ ਵੀ ਹੋਊਗੀ।
ਹਾਂ ਇਹ ਬਾਈ ਰੋਟੀ, ਹਾਂ ਇਹ ਦੇਖ, ਇਹ ਮਾੜੀ ਗੱਲਾਂ ਨੇ। ਜਦੋਂ ਅਸੀਂ ਕਿਸੇ ਦੇ ਪਾਉਣੇ ਹੁੰਦੇ ਤਾਂ ਅਗਲਾ ਰੋਟੀ ਪਕਾ ਕੇ ਲੈ ਕੇ ਆਉਂਦੀ।
ਨਾ ਅਸੀਂ ਐਂ ਤਾਂ ਨਹੀਂ ਕਹਿੰਦੇ ਵੀ ਅਸੀਂ ਰੋਟੀ ਦਿੰਦੇ ਨਹੀਂ, ਮੈਂ ਕਹਿੰਦੀ ਵੀ ਔਖਾ ਹੋਊਗਾ।
ਹਾਂ ਹਾਂ, ਔਖਾ ਤਾਂ ਹੁਣ ਅਗਲਾ ਵੀ ਔਖਾ ਹੋ ਕੇ ਦਿੰਦਾ, ਵੱਢਣੀ ਬਹੁਤ ਔਖੀ ਗਰਮੀ 'ਚ ਮੱਕੀ। ਹਾਂ, ਦੇ ਤਾਂ ਪਕਾ ਕੇ 2-3 ਘੰਟੇ ਰੋਟੀ ਹੋ ਜਾਵਾਂਗੇ।
ਹੋਰ ਕੀ। ਮੈਂ ਤਾਂ ਮਸ਼ੀਨ 'ਚ ਵੀ ਏਸੀ ਵਾਲੇ ਕਮਰੇ 'ਚ ਰੱਖ ਕੇ ਬੈਠੀ ਸੀ, ਮੈਂ ਫਟਾਫਟ ਸੂਟ ਬਣਾ ਲਾਂ ਵੀ ਫਿਰ ਮਸ਼ੀਨ ਉਹ ਦੂਜੀ ਮਸ਼ੀਨ ਆਊਗੀ, ਮੈਂ ਫਿਰ ਜਮੀ ਨਹੀਂ ਬੈਠਿਆ ਜਾਣਾ ਹੈਗਾ।
ਹਾਂ ਹੂੰ
ਤਾਂ ਕਰਕੇ ਮੈਂ ਉਹਦਾ ਸੂਟ ਬਣਾਉਣ ਲੱਗੀ ਪਈ ਹਾਂ ਤੇ ਸੂਟ ਮੇਰਾ ਵੈਸੇ ਬਣ ਗਿਆ, ਹੁਣ ਮੈਂ ਇੱਕ ਬਚ ਗਿਆ ਟੋਟਾ, ਉਹਦੇ 'ਚ ਬਣਾਉਣੀ ਹੈ ਇਬਾਦਤ ਦੀ ਫਰਾਕ। ਫਿਰ ਅਸੀਂ ਦੋਹੇ ਮਾਵਾਂ ਧੀਆਂ ਮੈਚਿੰਗ ਕੱਪੜੇ ਪਾਵਾਂਗੇ।
ਲੈ ਆਵਾਜ਼ ਦੀ ਫਰਾਕ ਤਾਂ ਰੱਖੀ ਬੈਠੀ ਦੂਰੀ ਨਾਲ।
ਯੈਸ। ਇੱਕ ਇਹ ਮੈਂ ਨਾਪ ਨੂੰ ਰੱਖੀ ਬੈਠੀ ਆ, ਇਹਦੇ ਨਾਪ ਦੀ ਬਣਾਉਣੀ ਆ।
ਅੱਛਾ ਅੱਛਾ।
ਹਾਂ, ਤੇ ਇੱਕ ਗੱਲ ਹੋਰ ਸੱਚ ਮੈਂ ਦੱਸਣੀ ਸੀਗੀ ਭਾਈ, ਮੈਂ ਹੈਪੀ ਨੂੰ ਬਹੁਤ ਮਿਸ ਕਰਦੀ ਆ ਹਨਾ।
ਹਾਂ, ਕਿਉਂ?
ਪੁੱਛੋ ਕਿਉਂ? ਲੈ, ਇਹ ਤਾਂ ਹੁਣ ਮੈਂ ਕਿਹਾ ਤੁਹਾਨੂੰ ਪੁੱਛੋ ਕਿਉਂ, ਤੁਸੀਂ ਨੀ ਪੁੱਛਣਾ ਸੀ ਕਿਉਂ?
ਹਾਂ, ਉਹ ਮੈਂ ਤਾਂ ਤਾਂ ਨਹੀਂ ਪੁੱਛਿਆ ਵੀ।
ਚਲੋ ਉਦਾਂ ਤਾਂ ਊਂ ਵੀ ਮਿਸ ਕਰਦੀ ਓ ਰਹਿਣੀ ਆ, ਪਰ ਹੁਣ ਆ ਨਹੀਂ ਚੱਲਦਾ, ਸਾਉਣ ਚੱਲਦਾ ਹਨਾ, ਵੀ ਤੀਆਂ ਨੇ ਕੰਮ ਕਰਾਉਣ ਵੀ ਚੱਲ
ਹਾਂ ਹੂੰ ਉਰੇ ਕੰਮ ਕਰਾਉਣ ਵੀ ਆਉਂਦਾ ਸੀ ਉਹ, ਅਚਾਰ ਪਾਉਣ ਵੀ ਉਹ ਆਉਂਦਾ ਸੀ, ਸਾਡਾ ਬੰਦਾ ਵੀ ਬਾਹਰੇ ਭੱਗ ਗਿਆ ਉਹ ਹੁਣ।
ਨਹੀਂ, ਉਹ ਤਾਂ ਚੱਲ ਆਉਂਦਾ, ਅਚਾਰ ਪਾਉਣ ਵੀ ਆਉਂਦਾ ਸੀ, ਪਰ ਹੁਣ ਤੀਆਂ ਦਾ ਸੰਧਾਰਾ ਕੱਦਾ ਲੈ ਕੇ ਆ ਜਾਂਦਾ। ਹੁਣ ਮੈਂ ਇੰਨਾ ਉਡੀਕਦੀ ਆ ਉਹਨੂੰ ਵੀ ਹਾਏ ਜੇ ਹੁੰਦਾ ਹੁਣ ਨੂੰ ਆ ਜਾਂਦਾ।
ਅੱਛਾ,
ਇਸ ਲਈ ਮੇਰਾ ਤੀਆਂ ਦਾ ਸੰਧਾਰਾ ਐਤਕੀ ਆਊਗਾ Online. ਉਹਨਾਂ ਨੇ ਬਾਹਰੋਂ ਹੀ ਪੈਸੇ ਪਾਤੇ, ਕਹਿੰਦੇ ਆਪਦਾ ਆਪੇ ਜਾ ਕੇ ਲਿਆਈ। ਹੁਣ ਮੈਂ ਤੁਹਾਨੂੰ ਡੱਬੇ ਡੁੱਬੇ ਤਾਂ ਲਿਆ ਕੇ ਨਹੀਂ ਦਿੰਦੀ ਹੈਗੀ, ਨਾ ਬਿਸਕਿਟ ਲਿਆ ਕੇ, ਨਾ ਮੈਂ ਆਪਦੇ ਸੂਟ ਲੈ ਲੂੰਗੀ।
ਸਾਡੇ ਪੈਸੇ ਲਿਆ, ਸਾਡੇ ਹਿੱਸੇ ਪੈਸੇ ਲਿਆ, ਅਸੀਂ ਤਾਂ ਉਹਨਾਂ ਦੇ ਡੱਬੇ ਲਿਆਵਾਂਗੇ।
ਮੈਂ ਆਪਦੇ ਸੂਟ ਹਾਂ
ਜਿੰਨੇ ਪੈਸੇ ਉਹ ਦੇਣਗੇ ਆਪਦਾ ਦੇਖ। ਮੈਂ ਸਾਡੇ ਦੋ ਹੀ ਕੁੜੀਆਂ, ਵੱਡੀ ਕੁੜੀ ਦਾ ਸੋ ਮੇਰਾ ਆਵਾਜ਼ ਦਾ ਜ਼ਿਆਦਾ ਤਾਂ ਸੂਟ ਲੈ ਲਈ।
ਹਾਂ ਇਬਾਦਤ ਦਾ। ਅੱਛਾ, ਦੋ ਹਿੱਸੇ ਸਾਡੇ ਤੋਂ ਤੁਹਾਡੇ ਹੈ।
ਹਾਂ, ਅਸੀਂ ਆਪਦਾ ਖਾਣ ਪੀਣ ਲਿਆ, ਤੁਸੀਂ ਆਪਦਾ ਜਿਹੜਾ ਬਾਜੂਆ ਦੇ ਸੂਟ ਲਿਆਓ, ਸੂਟ ਦਾ ਬਾਪੂ ਲਿਆਓ, ਅਸੀਂ ਨਹੀਂ ਲੈਂਦੇ।
ਹੋਰ ਅਸੀਂ ਤਾਂ ਫਿਰ ਹੁਣ ਕੱਪੜੇ ਲਿਆਵਾਂਗੇ। ਪਰ ਮੈਂ ਬਹੁਤ ਮਿਸ ਕਰਦੀ ਹਾਂ ਹੈਪੀ ਨੂੰ। ਹੁਣ ਨੂੰ ਕੱਦਾ ਆ ਜਾਂਦਾ, ਸੌਣ ਚੜ੍ਹਨ ਨਹੀਂ ਦਿੰਦੇ ਤੇ ਜਦੋਂ ਆ ਜਾਂਦੇ ਤਾਂ ਚੱਕ ਕੇ ਪੀਪਾ।
ਚੱਲ ਹੁਣ ਮੈਂ ਜਾਂਦਾ, ਆਪਦਾ ਕੰਮ ਕਾਰ ਕਰਦਾ। ਹੁਣ ਮੈਂ ਨਾਭੇ ਨੂੰ ਚੱਲਿਆ, ਨਾਭੇ ਤੋਂ ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਨੇ ਸਮਾਨ ਲੈ ਕੇ ਆਉਣਾ ਕਵਰ ਕਵਰ, ਜਾਂ ਨੂੰ ਮਸ਼ੀਨ ਆ ਜੂਗੀ, ਇੰਨੇ ਇਹ ਰੋਟੀ ਪਾਣੀ ਬਣਾਉਣਗੇ, ਆਪਾਂ ਲਈਏ ਕਵਰ ਕਵਰ ਉੱਥੋਂ।
ਪਰ ਅੜੀ ਨਾਭੇ ਦਾ ਮੈਂ ਵੀ ਜਾਣਾ ਸੀ,
ਨਹੀਂ ਕੀ ਨਹੀਂ, ਅੱਜ ਟਾਈਮ ਨਹੀਂ ਹੈਗਾ।
ਨਾਭੇ ਦਾ ਮੈਂ ਵੀ ਜਾਣਾ ਸੀ। ਮੈਂ ਦੇਖਿਆ ਚੁੰਨੀਆਂ ਡਾਈ ਕਰਾ ਕੇ ਲੈ ਕੇ ਆਉਣੀਆਂ ਨੇ।
ਨਹੀਂ ਨਹੀਂ, ਇਹ ਤਾਂ ਆਉਣ ਜਾਣੇ ਕਰਨਾ ਬਸ, ਅੱਜ ਨਾ ਛੇੜੋ।
ਅੱਛਾ, ਗਏ ਆਏ ਹੈ, ਜਾਣ ਆਉਣ।
ਹਾਂ ਬਸ ਬਸ,
ਅੱਜ ਤਾਂ ਬਈ ਜੱਟ ਨੂੰ ਰੇੜਨਾ ਔਖਾ ਮਾੜਾ ਜਿਹਾ, ਅੱਜ ਜੱਟ ਭਖੇ ਹੋਣਗੇ।
ਅੱਜ ਤਾਂ ਅਸੀਂ ਕੰਮ ਕਰਨਾ।
ਹਾਂ ਬੋਲੋ, ਕੀ ਬੋਲਦੇ ਹੋ?
ਮੇਰੇ ਭਾਈ ਜਾਂਦੇ ਜਾਂਦੇ ਤੇ ਗੱਲ ਯਾਦ ਆ ਗਈ ਸੀ, ਜਾਣ ਵਾਲੀ ਨਾਭੇ ਨੇ ਕੱਪੜੇ ਨਹੀਂ ਛਾਂਦੀ ਇਸ ਤੋਂ ਹਨਾ।
ਸੁਣਾਓ। ਹਾਂ
ਮੈਂ ਵੀ ਤੀਵੀਆਂ ਦੇ ਤਾਂ ਨਜ਼ਾਰੇ ਨੇ, ਨਹੀਂ ਤੁਸੀਂ ਤਾਂ ਇੱਧਰ ਵੀ ਕੱਪੜੇ ਲੈ ਲੈਣੇ ਬੰਦਿਆਂ ਤੋਂ ਤੂੰ ਆਪਦੇ ਪੇਕਿਆਂ ਤੋਂ ਵੀ ਕੱਪੜੇ ਲੈਣੇ, ਬੰਦੇ ਕਿਤੇ ਕੱਪੜੇ ਲੈਣੇ?
ਹਾਂ ਹਾਂ ਹਾਂ, ਸਹੀ ਗੱਲ। ਬੰਦੇ ਆਪਦੇ ਆਪ ਤੋਂ।
ਬੰਦੇ ਦਾ ਕੀ ਅਤਿਆਚਾਰ ਹੁੰਦਾ, ਨਾਲੇ ਬੰਦੇ ਦੇ ਕੱਪੜੇ ਲੈਣੇ ਤੀਵੀਆਂ, ਨਾਲੇ ਹੁਣ ਦੇਖੀ ਪੇਕਿਆਂ ਤੋਂ, ਪੇਕਿਆਂ ਤਾਂ ਹਜੇ ਉੱਪਰ ਦੀ ਕਹਿੰਦੀ ਸੀ, ਮੈਂ ਤਾਂ ਕਹਿੰਦੀ ਪੇਕਿਆਂ ਦੇ ਕੱਪੜੇ ਆਉਣਗੇ, ਕੁਝ ਨਹੀਂ ਲੈਂਦੀ ਖਾਣ ਪੀਣ ਨੂੰ, ਆਹ ਕਰੂੰਗੀ ਕੱਪੜੇ ਲਊਂਗੀ।
ਹਾਂ, ਮੈਂ ਤਾਂ ਆਪਦੇ ਕੱਪੜੇ ਲਊਂਗੀ ਇਕੱਲੇ। ਹਾਂ ਫਿਰ ਹੁਣ
ਜਾਂ ਅਸੀਂ ਹੁਣ ਨਾਭੇ ਨੂੰ ਜਾਣਾ, ਫਿਰ ਮੈਨੂੰ ਖਾਣ ਨੂੰ ਲਿਆ ਕੁਛ,
ਤੇ ਉਹ ਤਾਂ ਫਿਰ ਹੁਣ ਤੁਹਾਨੂੰ ਆਣਾ ਪੇਕੇ ਵਾਲੇ 'ਚ ਤੁਹਾਡਾ ਹਿੱਸਾ, ਪੇਕੇ ਵਾਲੇ 'ਚ ਤੁਹਾਡਾ ਹਿੱਸਾ ਥੋੜੀ ਪਾਉਣਾ।
ਹੁਣ ਉੱਥੇ ਫਿਰ ਕੱਪੜੇ ਆ ਕੇ ਖਾ ਲਈ। ਹੁਣ ਮੇਰੇ ਨਾਲ ਲੋਅਰ ਨਹੀਂ ਪੈਂਟ ਪਾ ਕੇ ਚੱਲਿਆ।
ਹਾਂ, ਤੁਸੀਂ ਤਾਂ ਫਿਰਦੇ ਹੋ ਭਿਖਾਰੀ ਬਣੇ, ਤੁਹਾਡੇ ਕੋਲ ਤਾਂ ਕੋਈ ਕੱਪੜਾ ਨਹੀਂ।
ਹਾਂ ਫਿਰ ਹੁਣ ਤੂੰ ਕੀ ਕਹਿੰਦੀ?
ਕੀ ਕਹਿੰਦੀ ਸੀ? ਚਲੋ ਠੀਕ ਆ, ਓਕੇ ਜਾਓ।
ਹਾਂ ਹੁਣ ਜਾਓ ਹੁਣ।
ਐਨੀਆਂ ਸੀਕਰਟ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ।
ਆਹੋ, ਇਹ ਹਰਾਮਜ਼ਾਦੇ ਬੰਦੇ ਵੀ ਤੀਵੇਂ ਖਤਰਨਾਕ ਹੁੰਦੇ ਨੇ।
ਚਲੋ ਐਂ ਬੰਦੇ ਵੀ ਐਵੇਂ ਹੁੰਦੇ ਨੇ। ਚਲੋ ਓਕੇ ਜਾਓ।
ਹਾਂ,
A few moments later.
ਇਬਾਦਤ ਲਿਆਓ ਡਾਇਪਰ ਦੇ ਦੋ। ਆਹ ਦੇਖੋ ਵੀ ਮੈਂ ਇਹਨੂੰ ਦੇਤਾ ਡਾਇਪਰ, ਇਹ ਹੁਣ ਆਪਦੇ ਆਪ ਪਾਉਣ ਲੱਗੀ ਪਈ ਆ। ਮੱਟ ਜਿਹਾ ਬਹੁਤ ਤੇਜ਼ ਹੋ ਗਿਆ ਹੁਣ ਇਹ। ਲਿਆਓ ਦੇ ਦੋ ਡਾਇਪਰ, ਫੜਾਓ, ਲਿਆਓ ਦੋ ਡਾਇਪਰ ਫੜਾਓ ਡਾਇਪਰ। Thank you. ਬੜਾ ਸਿਆਣਾ ਬੱਚਾ ਬਣ ਗਿਆ ਓਏ ਤੂੰ ਤਾਂ। ਹਾਂ ਹੁਣ ਲੈਣਾ, ਲੈ ਫੜ ਫਿਰ, ਲੈ ਫੜ। ਹਾਂ ਪਾ ਲਓ। ਆਹ ਦੇਖੋ ਪਾਉਂਦੀ ਐ, ਬਹੁਤ ਤੇਜ਼ ਹੈ ਇਹ ਕੁੜੀ। ਇਬਾਦਤ ਤੇ ਡਾਇਪਰ ਫੜਾ ਦੋ, ਲਿਆਓ ਦੇ ਦੋ ਮੰਮਾ ਨੂੰ, ਲਿਆਓ। Thank you. ਇਹਨੂੰ ਸਾਰਾ ਪਤਾ, ਇੰਨੀ ਤੇਜ਼ ਹੈ ਇਹ, ਇੰਨੀ ਤੇਜ਼ ਹੈ ਮੱਟ ਜਿਹਾ। ਹਾਂ ਇਹ ਇੰਨਾ ਤੇਜ਼ ਹੈ, ਇਹ ਸਾਲ ਦਾ ਹੋ ਗਿਆ ਹਜੇ ਤੁਰਨ ਨਹੀਂ ਰੁੜਨ ਵੀ ਨਹੀਂ ਲੱਗਿਆ ਹੈਗਾ।
ਗਰਮੀ ਕਿੰਨੀ ਹੈ ਉਹ, ਗਰਮੀ ਦਾ ਗਰਮੀ। ਕੱਲ੍ਹ ਆਪਾਂ ਅਚਾਰ ਪਾਉਣ ਲੱਗੇ ਸੀ, ਮੈਂ ਤੁਹਾਨੂੰ ਕਹਿੰਦਾ ਵੀ ਅਚਾਰ ਪਾ ਰਹੇ ਹਾਂ, ਅਚਾਰ ਆਪਾਂ ਤੋਂ ਪਿਆ ਨਹੀਂ ਕੱਲ੍ਹ, ਕੁਛ ਤਾਂ ਮੀਂਹ ਆਇਆ, ਕੁਛ ਮਸ਼ੀਨ ਝੋਕ ਹੋਣ ਲੱਗੀ ਤੇ ਫਿਰ ਰਾਤ ਹੋ ਗਈ। ਇੰਨੇ ਨੂੰ ਕਹਿੰਦੇ ਬਾਈ ਕਹਿੰਦੇ ਵੀ ਸੈਂਡੀ ਹੋਣੀ ਕਹਿੰਦੇ ਵੀ ਸਮਾਰ ਲੈਂਦੇ ਅੱਜ ਮਸ਼ੀਨ ਆਪਾਂ ਆਪਣੀ, ਵੀ ਸਵੇਰੇ ਦੇਖਿਆ। ਹੁਣ ਅੱਜ ਵੀ ਨਹੀਂ ਆਏ ਉਹ, ਹੁਣ ਮਤਲਬ ਸਵੇਰੇ ਆਉਣਗੇ, ਮੈਂ ਜਾ ਕੇ ਆਉਣਾ ਹੁਣ। ਕੁਛ ਪਰਸਨਲ ਕੰਮ ਹੋ ਗਏ, ਤਾਂ ਕਰਕੇ ਅੱਜ ਬਲੌਗ ਸ਼ੂਟ ਨਹੀਂ ਕੀਤਾ ਹੋਰ। ਤੇ ਆਹ ਤੁਹਾਨੂੰ ਦਿਖਾਉਣਾ, ਦੇਖੋ ਆਪਾਂ ਤੋਂ ਇੰਨਾ ਕੁ ਸਿਰਫ ਦੋ ਟਰਾਲੀਆਂ ਚਾਰ ਜਾਈਆਂ ਸੀ। ਟੋਆ ਕਿੱਡਾ ਆਪਣਾ, 100 ਫੁੱਟ ਦੀ ਲੈਂਥ ਆ ਆਪਣੇ ਟੋਏ ਦੀ। ਕਾਗਜ਼ ਕੂਗਜ਼ ਲਾ ਲੈਂਦੇ ਆ। ਰਾਤ ਨੂੰ ਮੀਂਹ ਆ ਗਿਆ ਇੰਨਾ, ਹਜੇ ਵੀ ਹੁਣ ਮੀਂਹ ਤਾਂ ਆ ਸਕਦਾ, ਦੇਖੀ ਜਾਊ, ਪਰ ਹੁਣ ਕੀ ਬਣਦਾ। ਹੁਣ ਆਪਾਂ ਪਾਵਾਂਗੇ ਚਾਰ ਇਹ ਸਵੇਰੇ ਕੱਲ੍ਹ ਨੂੰ, ਤੇ ਤੁਹਾਨੂੰ ਫੇਰ ਕੰਟੀਨਿਊ ਦਿਖਾਊਂਗਾ। ਆਪਾਂ ਵੀਡੀਓ ਐਨ ਮਸ਼ੀਨ ਦੀ ਚੰਗੀ ਤਰ੍ਹਾਂ ਬਣਾਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਕਰਦੇ ਹਾਂ ਚਾਰ ਵਾਲਾ ਬਲੌਗ ਕੰਟੀਨਿਊ। ਹਾਂ ਵੀ ਬੰਦਿਓ।
ਹਾਂ ਉਹੀ ਕੀ, ਤੁਸੀਂ ਤਾਂ ਸਾਡੇ ਨਾਲ ਕਲੋਲਾਂ ਤੇ ਕਲੋਲਾਂ ਕਰਦੇ ਹੋ, ਇੰਨੀ ਉੱਪਰੋਂ ਜਦ ਦੀ ਗਰਮੀ ਪੈਂਦੀ ਹੈ, ਸਾਡਾ ਕਰਾਤਾ ਤੁਸੀਂ ਤੌਬਾ ਤੌਬਾ।
ਹਾਂ।
ਕੱਲ ਮੰਮੀ ਮੈਨੂੰ ਕਿਚਨ ਚ ਕਹਿੰਦੀ, ਮਾਂ ਹਾਂ ਮਾਂ ਪਤਾ ਨਹੀਂ ਵੀ ਕੀ ਕਹੂਗੀ, ਕਹਿੰਦੇ ਨੀ ਅੱਜ ਤਾਂ ਉਹ ਗਾਣੇ ਵਾਲੀ ਗੱਲ ਹੋਈ ਪਈ ਆ।
ਹਾਂ,
ਮੈਂ ਕੀ ਕਹਿੰਦੀ, ਜਿਹੜਾ ਮੁੰਡਾ ਜਿਹਾ ਨਹੀਂ ਗਾਉਂਦਾ ਹੁੰਦਾ ਤੌਬਾ ਤੌਬਾ ਤੌਬਾ, ਕਰਨ ਔਜਲੇ ਨੂੰ ਕਹਿੰਦੀ ਸੀ, ਕਹਿੰਦੀ ਅੱਜ ਤਾਂ ਗਰਮੀ ਨੇ ਤੌਬਾ ਤੌਬਾ ਕਰਾਈ ਪਈ ਹੈ, ਉੱਤੋਂ ਦੀ ਇੰਨੀਆਂ ਰੋਟੀਆਂ ਪਕਾਉਣੀਆਂ ਪੈ ਗਈਆਂ, ਉੱਤੋਂ ਦੀ ਮਸ਼ੀਨ ਨਹੀਂ ਚੱਲੀ ਹੈਗੀ, ਉੱਦਾਂ ਦੀ ਮੀਂਹ ਪੈ ਗਿਆ, ਸਾਰਾ ਹੀ ਤੌਬਾ ਤੌਬਾ ਹੀ ਹੋ ਗਿਆ।
ਉੱਤੇ ਦੀ ਮੀਂਹ ਪੈ ਗਿਆ। ਹੋਰ ਹੁਣ ਅੱਜ ਨਾਭੇ ਗਏ ਤੇ ਫਿਰ ਉੱਥੇ ਬਲੌਗ ਬਣਾ ਕੇ ਲਿਆਂਦਾ।
ਨਾਭੇ ਗਰਮੀ ਤਾਂ ਇੰਨੀ ਸੀ, ਕੁਛ ਕੱਪੜਿਆਂ ਦੇ ਓਹੋ, ਬੀਕੇ ਬੁਟੀਕ ਵਾਲਿਆਂ ਨੇ ਸੇਲ ਕਾਹਦੀ ਲਾਈ ਪਈ ਆ ਉੱਥੇ ਤਾਂ, ਤੀਵੀਂ ਤੇ ਤੀਵੀਂ ਜੜੇ ਪਏ। ਹੋਰ
ਲਓ ਵੀ ਅੱਜ ਦਾ ਬਲੌਗ ਆਪਾਂ ਉਰੀ ਖਤਮ ਕਰਦੇ ਹਾਂ, ਕਿਉਂਕਿ ਅਸੀਂ ਥੱਕ ਗਏ ਕੱਲ੍ਹ ਦੇ ਵੀ ਅੱਜ ਵੀ, ਕੰਮਕਾਰ ਥੋੜ੍ਹੇ ਜਿਹੇ ਪਰਸਨਲ ਤੇ ਤਾਂ ਕਰਕੇ ਬਲੌਗ ਨਹੀਂ ਸ਼ੂਟ ਕੀਤਾ ਉਹਨਾਂ ਦਾ।
ਇਸ ਲਈ ਅਸੀਂ ਇੰਨਾ ਜਿਹਾ ਵਲੌਗ ਪਾਵਾਂਗੇ,
ਤੇ ਹੁਣ ਇਹੀ ਬਲੌਗ ਆਪਾਂ ਚਾਰ ਵਾਲਾ ਕੱਲ੍ਹ ਨੂੰ ਕੰਟੀਨਿਊ ਕਰਾਂਗੇ, ਤੇ ਕੱਲ੍ਹ ਨੂੰ ਮਸ਼ੀਨ ਆਪਣੇ ਆਊਗੀ, ਲੱਗੂਗੀ, ਉਹਦੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਕੀ ਬਣਦਾ।
ਇਹ ਨੈਕਸਟ ਪਾਰਟ ਤੇ ਦਿਖਾਵਾਂਗੇ।